ਤੇ ਰਾਤ ਨੂੰ ਬੱਤੀਆਂ ਅਸੀਂ ਬੰਦ ਕਰਾਂਗੇ ਤੇ ਦੁਸ਼ਮਣ ਆਣ ਕੇ ਹਮਲਾ ਕਰੇਗਾ, ਤਾਂ ਅਸੀਂ ਕਿੱਧਰ ਨੂੰ ਭੱਜਾਂਗੇ? ਪਰ ਸਾਡੀ ਸੇਫਟੀ ਵਾਸਤੇ ਕੋਈ ਤਾਂ ਇਹਨਾਂ ਪੰਜਾਬ ਨੂੰ ਚਾਹੀਦਾ ਵੀ ਇੱਥੇ ਰੱਖਿਆ ਕਰੀਏ।
ਟੈਂਕੀ ਦੇ ਉੱਪਰ ਖੜਨ ਦਾ ਕਾਰਨ ਇਹ ਹੈ ਕਿਉਂਕਿ ਦੇਰ ਰਾਤ ਤੱਕ ਰਾਤ ਨੂੰ ਇੱਥੇ ਬੈਠ ਕੇ ਚੈੱਕ ਕਰਦੇ ਆ, ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਜਾਂ ਕੋਈ ਆਪਣੇ ਤੇ ਕੋਈ ਹਮਲਾ ਤਾਂ ਨਹੀਂ ਹੋ ਰਿਹਾ, ਆਪ ਧਿਆਨ ਰੱਖਦੇ ਆ। ਵੀ ਇਹਨਾਂ ਦੇ ਕਹਿਣ ਦਾ ਭਾਵ ਵੀ ਸਾਡਾ ਲਾਸਟ ਵਾਲਾ ਪਿੰਡ ਆ, ਨਾਲ ਹੀ ਉਹ ਦੇਖੋ ਕਣਕ ਖੜੀ ਹੈ ਜਿਹੜੀ, ਉਹ ਪਾਕਿਸਤਾਨ ਦੀ ਹੈ ਤੇ ਨਾਲ ਹੀ ਉਹ ਤਾਰ ਆ ਗਈ ਆਪਣੀ, ਠੀਕ ਹੈ, ਤੇ ਇੱਧਰ ਸਤਲੁਜ ਦਰਿਆ ਨਾਲ। ਤੇ ਬਾਈ ਹੁਣੀ ਕਹਿੰਦੇ ਸਾਨੂੰ ਆਪ ਨੂੰ ਦੇਖਣਾ ਪੈਂਦਾ ਹੈ ਵੀ ਕੋਈ ਹਮਲਾ ਤਾਂ ਨਹੀਂ ਕਰ ਰਿਹਾ।
ਇਹ ਜੀ ਪਾਕਿਸਤਾਨ ਹੈ, ਇਦੂੰ ਅੱਗੇ ਪਿੰਡ ਬਸਤੀ ਰਾਮ ਲਾਲ, ਇਹ ਪੰਜਾਬ ਦਾ ਪਿੰਡ ਏ ਬਸਤੀ ਰਾਮ ਲਾਲ, ਆਹ ਸਾਹਮਣੇ ਵਾਲਾ ਪਿੰਡ। ਇਦੂੰ ਅੱਗੇ ਜਿਹੜਾ ਉਹ ਤਾਰ ਦਿਖਾਈ ਦਿੰਦੀ ਏ, ਅੱਗੇ ਬੰਨ੍ਹ ਦੀਂਹਦਾ, ਇਦੂੰ ਅੰਦਰਲੇ ਪਾਸੇ ਪਾਕਿਸਤਾਨ ਏ। ਪਾਕਿਸਤਾਨ ਵੱਲ ਦੇ ਲੋਕ ਰਹਿੰਦੇ ਇੱਧਰ।
ਤੋਂ ਅੱਗੇ ਜਿਹੜੀ ਮੱਕੀ ਜੀ ਆ?
ਹਾਂਜੀ, ਇਹ ਜਿਹੜੀ ਮੱਕੀ ਏ ਪਾਕਿਸਤਾਨ ਦੀ ਆ। ਇਹ ਪਾਕਿਸਤਾਨ ਵਾਲਿਆਂ ਦੀ ਕਣਕ ਵੀ ਹਾਲੇ ਉਦਾਂ ਹੀ ਵੱਢਣ ਵਾਲੀ ਖੜੀ ਹੋਈ ਆ। ਤੇ ਅਸੀਂ ਜਿਸ ਦਿਨ ਤੋਂ ਆਹ ਜੰਗ ਦੀ ਸੰਭਾਵਨਾ ਚੱਲਦੀ ਪਈ ਆ, ਉਦੋਂ ਪਿੱਛੇ ਪਾਕਿਸਤਾਨ ਵਾਲੇ ਇੱਧਰ ਵੇਖੇ ਨਹੀਂ ਗੇ ਵੀ ਉਹ ਵਿਚਾਰੇ ਪੰਜਾਬੀ ਪਤਾ ਨਹੀਂ ਪਿੱਛੇ ਚਲੇ ਗਏ ਆ ਕਿ ਇੱਧਰ ਕਿਤੇ ਹਟ ਗਏ ਨੇ, ਪਿਛਾਂਹ ਹਟ ਗਏ ਆ। ਤੇ ਜਿਹੜਾ ਆਹ ਇੱਧਰਲੇ ਪਾਸੇ ਆ ਮੇਰੇ ਵੱਲ ਦਿਖਾਈ ਦਿੰਦਾ, ਇਹ ਸਤਲੁਜ ਦਰਿਆ ਏ। ਇਹ ਸਤਲੁਜ ਦਰਿਆ ਏ। ਸਭ ਤੋਂ ਪਹਿਲਾਂ ਪੰਜਾਬ ਚੋਂ ਇਹ ਇੱਧਰ ਪਾਕਿਸਤਾਨ ਚ ਐਂਟਰ ਹੁੰਦਾ ਏ। ਜਿਸ ਵੇਲੇ ਇੱਥੋਂ ਐਂਟਰ ਹੁੰਦਾ ਏ, ਇਹ ਇੱਧਰ ਅੱਗੇ ਜਾ ਕੇ ਬਾਹਰ ਨਿਕਲ ਆਉਂਦਾ ਏ। ਸਾਡੇ ਪਿੰਡ ਇੱਥੇ ਕੋਈ BSF ਨਹੀਂ, ਕੋਈ ਹਾਲੇ ਟੈਂਕ ਨਹੀਂ ਪਹੁੰਚਿਆ ਹੋਇਆ। ਅੱਛਾ। ਸਿਰਫ ਇੱਥੇ ਆਰਮੀ ਵਾਲੇ ਥੋੜੇ ਜਵਾਨ ਹੈਗੇ ਨੇ ਜਿਹੜੇ ਆਪਦੀ ਰਾਖੀ ਰੱਖਦੇ ਆ। ਇਦੂੰ ਬਾਅਦ ਕੋਈ ਇੱਥੇ ਹੈ ਨਹੀਂ ਵੀ ਜੇ ਕੋਈ ਉਧਰੋਂ ਇੱਕੇ ਵਾਰ ਚੜ੍ਹ ਆਉਣ, ਪਰ ਸਾਡਾ ਪਹਿਲੇ ਨੰਬਰ ਤੇ ਪਿੰਡ ਮੱਲਿਆ ਜਾ ਸਕਦਾ ਹੈ। ਸਾਡੇ ਕੋਈ ਇੱਥੇ ਟੈਂਕ ਨਹੀਂ ਪਹੁੰਚਿਆ, ਕੋਈ ਹਾਲੇ ਜਵਾਨ ਨਹੀਂ ਪਹੁੰਚੇ ਹੋਏ ਪਿੰਡ ਬਸਤੀ ਰਾਮ ਲਾਲ।
ਠੀਕ ਹੈ, ਠੀਕ ਹੈ। ਮਤਲਬ ਕਿ ਕੋਈ ਵੀ ਦਿੱਕਤ ਆਉਂਦੀ ਆ, ਮਤਲਬ ਕਿ ਉਧਰੋਂ ਕੋਈ ਹਮਲਾ ਹੁੰਦਾ, ਤੁਹਾਡੀ ਸੇਫਟੀ ਲਈ ਕੋਈ ਨਹੀਂ ਇੱਥੇ?
ਨਾ ਜੀ, ਸਾਡੀ ਸੇਫਟੀ ਲਈ ਕੋਈ ਨਹੀਂ ਗਾ। ਸਾਨੂੰ ਇੰਨਾ ਕਿਹਾ ਗਿਆ ਵੀ 2 ਮਹੀਨਿਆਂ ਦਾ ਰਾਸ਼ਨ ਆਪੋ ਆਪਣਾ ਘਰਾਂ ਵਿੱਚ ਲੈ ਕੇ ਰੱਖ ਲਓ, ਰਾਤ ਨੂੰ ਬੱਤੀਆਂ ਨਹੀਂ ਜਗਾਉਣੀਆਂ। ਤੇ ਰਾਤ ਨੂੰ ਬੱਤੀਆਂ ਅਸੀਂ ਬੰਦ ਕਰਾਂਗੇ ਤੇ ਦੁਸ਼ਮਣ ਆਣ ਕੇ ਹਮਲਾ ਕਰੇਗਾ, ਤਾਂ ਅਸੀਂ ਕਿੱਧਰ ਨੂੰ ਭੱਜਾਂਗੇ? ਪਰ ਸਾਡੀ ਸੇਫਟੀ ਵਾਸਤੇ ਕੋਈ ਤਾਂ ਇਹਨਾਂ ਪੰਜਾਬ ਨੂੰ ਚਾਹੀਦਾ ਵੀ ਇੱਥੇ ਰੱਖਿਆ ਕਰੀਏ, ਕੋਈ ਇੱਥੇ ਟੈਂਕ ਲਵਾਈਏ, ਤੋਪ ਲਵਾਈਏ। ਪਰ ਇੱਧਰ ਕੁਛ ਵੀ ਵੇਖ ਲਓ, ਕਿਤੇ ਵੀ ਤੁਹਾਨੂੰ ਦਿਖਾਈ ਦਿੰਦਾ ਹੋਵੇ ਤਾਂ ਸਾਨੂੰ ਤੁਸੀਂ ਦੱਸ ਸਕਦੇ ਆ।
ਬਾਈ ਜੀ, ਆਪਾਂ ਬਾਈ ਹੁਣੀ, ਤੁਸੀਂ ਕਹੋਗੇ ਟੈਂਕੀ ਦੇ ਉੱਪਰ ਖੜੇ ਆ ਆਪਾਂ। ਟੈਂਕੀ ਦੇ ਉੱਪਰ ਖੜਨ ਦਾ ਕਾਰਨ ਇਹ ਹੈ ਕਿਉਂਕਿ ਦੇਰ ਰਾਤ ਤੱਕ ਰਾਤ ਨੂੰ ਇੱਥੇ ਬੈਠ ਕੇ ਚੈੱਕ ਕਰਦੇ ਆ, ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਜਾਂ ਕੋਈ ਆਪਣੇ ਤੇ ਕੋਈ ਹਮਲਾ ਤਾਂ ਨਹੀਂ ਹੋ ਰਿਹਾ, ਆਪ ਧਿਆਨ ਰੱਖਦੇ ਆ। ਵੀ ਇਹਨਾਂ ਦੇ ਕਹਿਣ ਦਾ ਭਾਵ ਵੀ ਸਾਡਾ ਲਾਸਟ ਵਾਲਾ ਪਿੰਡ ਆ, ਨਾਲ ਹੀ ਉਹ ਦੇਖੋ ਕਣਕ ਖੜੀ ਹੈ ਜਿਹੜੀ, ਉਹ ਪਾਕਿਸਤਾਨ ਦੀ ਹੈ ਤੇ ਨਾਲ ਹੀ ਉਹ ਤਾਰ ਆ ਗਈ ਆਪਣੀ, ਠੀਕ ਹੈ, ਤੇ ਇੱਧਰ ਸਤਲੁਜ ਦਰਿਆ ਨਾਲ। ਤੇ ਬਾਈ ਹੁਣੀ ਕਹਿੰਦੇ ਸਾਨੂੰ ਆਪ ਨੂੰ ਦੇਖਣਾ ਪੈਂਦਾ ਹੈ ਵੀ ਕੋਈ ਹਮਲਾ ਤਾਂ ਨਹੀਂ ਕਰ ਰਿਹਾ, ਵੀ ਇੱਥੇ ਕੋਈ ਫੋਰਸ ਨਹੀਂ, ਕੋਈ ਟੈਂਕ ਨਹੀਂ, ਕੁਛ ਨਹੀਂ ਆ। ਤੇ ਇਹਨਾਂ ਦੀ ਇਹੀ ਡਿਮਾਂਡ ਵੀ ਇੱਥੇ ਸਾਡਾ ਪਿੰਡ ਸਭ ਤੋਂ ਪਹਿਲਾ ਪਿੰਡ ਪੈਂਦਾ ਹੈ, ਵੀ ਇੱਥੇ ਕੋਈ ਨਾ ਕੋਈ ਜਵਾਨ ਭੇਜੇ ਜਾਣ ਵੀ ਕੱਲ੍ਹ ਨੂੰ 19-21 ਹੁੰਦੀ ਹੈ ਤਾਂ ਸਾਡਾ ਕੋਈ ਹੈਲਪ ਹੋ ਸਕੇ। ਬਾਕੀ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਬਾਈ ਹੁਣਾਂ ਨੀਚੇ ਜਾ ਕੇ। ਟੈਂਕੀ ਤੇ ਇਸੇ ਕਰਕੇ ਚੜ੍ਹੇ ਆ ਕਿਉਂਕਿ ਇਹ ਟੈਂਕੀ ਮੰਨ ਕੇ ਚਲੋ ਇਹਨਾਂ ਦਾ ਮੋਰਚਾ ਹੀ ਬਣਿਆ ਹੋਇਆ ਇਹ ਵੀਰਾਂ ਦਾ। ਆਹ ਵੀਰ ਆ ਜਿਹੜੇ ਖੜੇ ਆ, ਇਹ ਸਾਰੇ ਇੱਥੇ ਹੁੰਦੇ ਆ।
ਨਾਈਟ ਨੂੰ, ਦਿਨੇ ਵੀ ਇਹ ਰਾਉਂਡ ਮਾਰਦੇ ਆ, ਵੀ ਇਹ ਖੁਦ ਹੀ ਰਾਖੀ ਕਰਦੇ ਆ ਆਪਦੀ ਆਪਣੀ ਜਿੰਨਾ ਕੁ ਹੋ ਸਕਦਾ।
ਜੇ ਕੋਈ 19-21 ਸਾਨੂੰ ਹੁੰਦੀ ਦਿਸੇਗੀ, ਹਾਂਜੀ, ਤੇ ਅਸੀਂ ਬਾਬਾ ਜੀ ਨੂੰ ਕਹਿ ਕੇ ਪਿੰਡ ਅਨਾਊਂਸਮੈਂਟ ਕਰਾਵਾਂਗੇ ਵੀ ਆਪਦੀ ਰੱਖਿਆ ਵਾਸਤੇ ਭਾਈ ਆਪੋ ਆਪਣਾ ਖਿਆਲ ਕਰ ਲਵੋ ਵੀ ਆਪਣੇ ਆਪ ਮੁਸੀਬਤ ਬਣ ਗਈ ਏ। ਸਭ ਤੋਂ ਪਹਿਲਾਂ ਅਸੀਂ ਬਾਬਾ ਜੀ ਨੂੰ ਦੱਸਾਂਗੇ, ਅਨਾਊਂਸਮੈਂਟ ਕਰਨਗੇ, ਫਿਰ ਅਸੀਂ ਆਪਦੀ ਰੱਖਿਆ ਆਪ ਕਰਾਂਗੇ।
ਜੀ, ਮਤਲਬ ਕਿ ਆਪ ਤੁਸੀਂ ਤਿਆਰ ਬਰ ਤਿਆਰ?
ਅਸੀਂ ਬਿਲਕੁਲ ਤਿਆਰ ਬਰ ਤਿਆਰ ਹਾਂ। ਅਸੀਂ ਹੁਣ ਅੰਦਰ ਬੈਠ ਕੇ ਤਾਂ ਮਰਨਾ ਹੀ ਨਹੀਂ, ਭਾਵੇਂ ਸਾਨੂੰ ਅੱਗੇ ਲਾ ਕੇ ਮਰਨਾ ਪੈ ਜੇ, ਫਿਰ ਆਪਣਾ ਘਰ ਤਾਂ ਬਚਾਉਣਾ ਪਏਗਾ, ਆਪਦਾ ਪਰਿਵਾਰ ਬਚਾਉਣਾ ਪਏਗਾ। ਜੇ ਕੋਈ ਸਾਡੀ ਰੱਖਿਆ ਲਈ ਨਾ ਆਵੇਗਾ, ਪਰ ਸਾਨੂੰ ਤਾਂ ਆਪਦੀ ਆਪ ਨੂੰ ਰੱਖਿਆ ਕਰਨੀ ਪਏਗੀ।
ਸੋ ਠੀਕ ਹੈ ਬਾਈ ਜੀ, ਇਹ ਵੀ ਬਹੁਤ ਵੱਡੀ ਬਹਾਦਰੀ ਹੈ। ਜਿਵੇਂ ਕਹਿੰਦੇ ਵੀ ਪੰਜਾਬ ਦੇ ਜਿਹੜੇ ਸਿੱਖ ਕੌਮ ਆ, ਆਪਣੇ ਵੀਰ, ਇਹ ਬਹਾਦਰੀ ਲਈ ਜਾਣੇ ਜਾਂਦੇ ਆ। ਇਹ ਕਹਿ ਰਹੇ ਵੀ ਜੇ ਆਰਮੀ ਨਹੀਂ ਵੀ ਇੱਥੇ ਆਉਂਦੀ, ਇਹ ਮੌਜੂਦ ਨਹੀਂ ਆ, ਤਾਂ ਅਸੀਂ ਆਪਣੀ ਰੱਖਿਆ ਆਪ ਕਰਨੀ ਜਾਣਦੇ ਆ, ਆਪ ਤਿਆਰ ਬਰ ਤਿਆਰ ਖੜੇ ਆ। ਤੇ ਵੀਰਾਂ ਦਾ ਬਹੁਤ ਵੱਡਾ ਹੌਸਲਾ ਜਿਹੜੇ ਇੱਥੇ ਰਾਖੀ ਕਰਦੇ ਆ ਦਿਨ ਪਰ ਰਾਤ, ਜਦੋਂ ਟਾਈਮ ਮਿਲਦਾ ਇੱਥੇ ਚੜ੍ਹ ਕੇ ਦੇਖਦੇ ਵੀ ਕੋਈ ਪ੍ਰੋਬਲਮ ਦਿੱਕਤ ਤਾਂ ਨਹੀਂ ਉਸ ਪਾਸਿਓਂ ਆ ਰਹੀ।